ਲੁਧਿਆਣਾ west ਦੀ ਜ਼ਿਮਨੀ ਚੋਣ ਤੋਂ ਬਾਅਦ ਜਿੱਥੇ ਕਾਂਗਰਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਭਾਰਤ ਭੂਸ਼ਣ ਆਸ਼ੂ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹ ਅਸਤੀਫਾ ਐਕਸੈਪਟ ਵੀ ਹੋ ਗਿਆ ਔਰ ਉਸ ਐਕਸੈਪਟੈਂਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਦਾ ਇੱਕ ਨਵਾਂ ਬਿਆਨ ਲਿਖਤੀ ਤੌਰ ਤੇ ਸਾਹਮਣੇ ਆਇਆ। ਭਾਰਤ ਭੂਸ਼ਣ ਆਸ਼ੂ ਨੇ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਦਿਆਂ ਆਪਣੇ ਵਿਚਾਰ ਸਾਂਝੇ ਕੀਤੇ ਹੈ ਔਰ ਆਪਣੇ ਇਸ ਬਿਆਨ ਦੇ ਵਿੱਚ ਲੁਕਵੇਂ ਤਰੀਕੇ ਦੇ ਨਾਲ ਕੁਝ ਤੰਜ ਕੱਸਦੇ ਨਜ਼ਰ ਆਏ ਨੇ ਭਾਰਤ ਭੂਸ਼ਣ ਆਸ਼ੂ। ਹੁਣ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਕੀ ਆਪਣੇ ਅਸਤੀਫੇ ਤੋਂ ਬਾਅਦ ਲੁਕਵੇਂ ਤਰੀਕੇ ਦੇ ਨਾਲ ਕੀ ਭਾਰਤ ਭੂਸ਼ਣ ਆਸ਼ੂ amrinder singh raja warring ਦਾ ਵੀ ਅਸਤੀਫਾ ਮੰਗ ਰਹੇ ਨੇ ਜਾਂ ਉਹ ਚਾਹ ਰਹੇ ਨੇ ਕਿ raja warring ਵੀ ਅਸਤੀਫਾ ਦੇਣ? ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਜੋ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਇਸ ਬਿਆਨ ਦੇ ਵਿੱਚ ਜ਼ਾਹਰ ਕੀਤੀਆਂ ਨੇ। ਕੀ ਕੁਝ ਬੋਲੇ ਨੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਦਾ ਜਿਹੜਾ ਬਿਆਨ ਹੈ ਉਹ ਇਸ ਵੇਲੇ ਸੁਰਖੀਆਂ ਦਾ ਹਿੱਸਾ ਬਣਿਆ ਹੋਇਆ। ਦਰਅਸਲ ਭਾਰਤ ਭੂਸ਼ਣ ਆਸ਼ੂ ਨੇ ਇੱਕ ਸਖਤ ਸ਼ਬਦਾਂ ਵਾਲੀ ਪੋਸਟ ਵਿੱਚ ਸਵਾਲ ਕੀਤਾ ਕਿ ਉਹਨਾਂ ਦੀ ਮੁਹਿੰਮ ਨੂੰ ਕਮਜ਼ੋਰ ਕਰਨ ਲਈ ਪ੍ਰੋਕਸੀ ਨੇਤਾਵਾਂ ਦੀ ਵਰਤੋਂ ਕਿਉਂ ਕੀਤੀ ਗਈ। ਵੱਡਾ ਇਲਜ਼ਾਮ ਲਾਇਆ, ਆਪਣੀ ਮੁਹਿੰਮ ਨੂੰ ਕਮਜ਼ੋਰ ਹੋਣ ਦੇ ਵਿੱਚ ਪ੍ਰੋਕਸੀ ਨੇਤਾਵਾਂ ਦਾ ਯੋਗਦਾਨ ਭਾਰਤ ਭੂਸ਼ਣ ਆਸ਼ੂ ਇੱਥੇ ਦੱਸ ਰਹੇ ਨੇ ਔਰ ਇਲਜ਼ਾਮ ਲਾਇਆ ਕਿ ਪ੍ਰੋਕਸੀ ਨੇਤਾਵਾਂ ਦਾ ਇਸਤੇਮਾਲ ਕੀਤਾ ਗਿਆ ਔਰ ਕਿਉਂ ਕੀਤਾ ਗਿਆ, ਇਹ ਸਵਾਲ ਕੀਤਾ। ਇਸ ਦੇ ਨਾਲ ਹੀ ਕਹਿੰਦੇ ਨੇ ਕਿ ਕੁਝ ਲੋਕ ਇਸ ਚੋਣ ਨੂੰ ਕਾਂਗਰਸ ਨੂੰ ਮਜ਼ਬੂਤ ਕਰਨ ਦੀ ਬਜਾਏ ਨਿੱਜੀ ਕਿੜਾਂ ਕੱਢਣ ਦੇ ਸਾਧਨ ਵਜੋਂ ਵੇਖਦੇ ਸਨ। ਨਾਂ ਲਏ ਬਿਨਾਂ ਉਹਨਾਂ ਦੀਆਂ ਟਿੱਪਣੀਆਂ ਨੂੰ ਵਿਆਪਕ ਤੌਰ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ amrinder singh raja warring ਵੱਲ ਇੱਕ ਲੁਕਵੇਂ ਇਸ਼ਾਰੇ ਵਜੋਂ ਵੇਖਿਆ ਜਾ ਰਿਹਾ ਹੈ। ਆਸ਼ੂ ਨੇ ਆਪਣੀ ਟਵੀਟ ਵਿੱਚ ਕਿਹਾ ਹੈ, ਨਤੀਜੇ ਨਿਰਾਸ਼ਾਜਨਕ ਸਨ, ਪਰ ਉਹਨਾਂ ਨੂੰ ਕੁਝ ਵਿਅਕਤੀਆਂ ਦੀਆਂ ਕਾਰਵਾਈਆਂ ਤੱਕ ਸੀਮਿਤ ਕਰਨਾ ਨਾ ਸਿਰਫ ਸਿਆਸੀ ਤੌਰ ਤੇ ਗਲਤ ਹੈ, ਸਗੋਂ ਇਹ ਅੰਦਰੂਨੀ ਤੌਰ ਤੇ ਵੀ ਨੁਕਸਾਨਦੇਹ ਹੈ। ਉਹਨਾਂ ਕਿਹਾ, ਮੈਂ ਮੰਨਦਾ ਹਾਂ ਕਿ ਜੇ ਅਸਤੀਫੇ ਕਾਂਗਰਸ ਨੂੰ ਪ੍ਰਤੀਬਿੰਬਿਤ ਕਰਨ, ਮੁੜ ਸਥਾਪਿਤ ਕਰਨ ਅਤੇ ਪੁਨਰਗਠਿਤ ਕਰਨ ਲਈ ਮਦਦਗਾਰ ਸਾਬਤ ਹੋ ਸਕਦੇ ਨੇ, ਤਾਂ ਇਸ ਨੂੰ ਕਦੇ ਵੀ ਰੋਕਿਆ ਨਹੀਂ ਜਾਣਾ ਚਾਹੀਦਾ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਕਾਰਜਕਾਰੀ ਪ੍ਰਧਾਨ ਨੇ ਜ਼ੋਰ ਦੇ ਕੇ ਕਿਹਾ ਕਿ ਉਹਨਾਂ ਦਾ ਅਸਤੀਫਾ ਜ਼ਿੰਮੇਵਾਰੀ ਦਾ ਕੰਮ ਸੀ, ਨਾ ਕਿ ਇਲਜ਼ਾਮਾਂ ਦਾ ਇਕਬਾਲ। ਸਿੱਧੇ ਤੌਰ ਦੇ ਉੱਤੇ ਉਹਨਾਂ ਦੇ ਇਹਨਾਂ ਬਿਆਨਾਂ ਦੇ ਵਿੱਚ ਬਹੁਤ ਕੁਝ ਦਿਖਾਈ ਦੇ ਰਿਹਾ ਹੈ, ਸਮਝ ਆ ਰਿਹਾ ਹੈ, ਪਰ ਕੀ ਇਹਨਾਂ ਬਿਆਨਾਂ ਦੇ ਜ਼ਰੀਏ ਭਾਰਤ ਭੂਸ਼ਣ ਆਸ਼ੂ raja warring ਵੱਲ ਇਸ਼ਾਰੇ ਕਰ ਰਹੇ ਨੇ ਔਰ ਕੀ ਅਲਟੀਮੇਟਲੀ raja warring ਨੂੰ ਇਸ ਹਾਰ ਤੋਂ ਬਾਅਦ ਅਸਤੀਫਾ ਦੇਣਾ ਪਵੇਗਾ? ਹਾਲਾਂਕਿ ਅਜੇ ਤੱਕ ਹਾਈਕਮਾਨ ਸ਼ਾਇਦ ਉਨੀ ਸਖਤ ਹੁੰਦੀ ਨਜ਼ਰ ਨਹੀਂ ਆ ਰਹੀ, ਪਰ ਪੀਪੀਸੀਸੀ ਪ੍ਰਧਾਨਗੀ ਤੋਂ ਕੀ raja warring ਨੂੰ ਅਸਤੀਫਾ ਦੇਣਾ ਪਵੇਗਾ ਜਾਂ ਦੇਣਾ ਚਾਹੀਦਾ? ਆਪਣੇ ਵਿਚਾਰ ਵੀ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ Oneindia Punjabi ਤੇ।